ਲੈ ਉਦਾਂ ਭਾਵੇਂ ਆਖੇ ਨਾ ਲੱਗੋ ਜਾਣ ਨੂੰ, ਤੇ ਅੱਜ ਇੰਨਾ ਚਾਅ ਭੈਣ ਕੋ ਜਾਣ ਦਾ, ਅੱਜ ਮੈਨੂੰ ਹੀ ਨਹੀਂ ਆਖਿਆ ਵੀ ਤੂੰ ਵੀ ਤਿਆਰ ਹੋ ਜਾ ਵੀ ਮੈਂ ਲੱਗਾ ਤਿਆਰ ਹੋਣ।
ਤੂੰ ਤੇ ਹੁਣ ਉਦੋਂ ਦਾ ਰੌਲਾ ਪਾਇਆ ਸੀ ਤੇ ਮੈਂ ਤੈਨੂੰ ਰਾਤੀ ਆਖਿਆ ਵੀ ਮੈਂ ਤੇ ਹੁਣ ਸਵੇਰੇ ਜਾਣਾ ਹੀ ਜਾਣਾ।
ਪਰ ਮੈਨੂੰ ਤਾਂ ਕਹਿ ਦਿੰਦੇ ਵੀ ਤਿਆਰ ਹੋ ਜਾ।
ਤੇ ਮੈਂ ਤੁਰ ਪਿਆ ਵਾਂ।
ਤੁਰ ਪੈਣ ਦੀ ਗੱਲ ਨਹੀਂ ਨਾ ਹੁੰਦੀ, ਮੁੜ ਕੇ ਕਾਹਲੀ ਪਾਈ ਜਾਣੀ, ਛੇਤੀ ਕਰ ਛੇਤੀ ਕਰ।
ਨਹੀਂ ਤੇ ਤੂੰ ਹਾਰ ਸ਼ਿੰਗਾਰ ਹਾਰ ਸ਼ਿੰਗਾਰ ਲਾਉਣਾ ਵਾ ਕੋਈ?
ਮੋਟਰਸਾਈਕਲ ਬਾਹਰ ਮੋਟਰਸਾਈਕਲ ਬਾਹਰ ਕੱਢ ਕੇ ਘੜੀ ਘੜੀ ਕਰਾਈ ਜਾਣਾ ਵੀ ਛੇਤੀ ਆ ਜਾ।
ਨਹੀਂ ਨਹੀਂ, ਉਤਰਾ ਹਾਰ ਸ਼ਿੰਗਾਰ ਲਾਉਣਾ ਕੋਈ?
ਹਾਰ ਸ਼ਿੰਗਾਰ ਦੀ ਗੱਲ ਨਹੀਂ ਆ, ਭਾਵੇਂ ਸਵੇਰ ਦਾ ਨਹਾਤਾ ਹੀ ਆ, ਫਿਰ ਵੀ ਘਰ ਦੇ ਕੰਮ ਧੰਦੇ।
ਹਾਂ, ਤੂੰ ਉੱਥੇ ਕੱਪੜੇ ਲਿਆ ਤੇ ਪਿੰਡੇ ਪਾਣੀ ਸੁੱਟ, ਦੋ ਮੱਗ ਉਹਨੂੰ ਸੁੱਟ, ਦੋ ਉਹਨੂੰ ਸੁੱਟ ਤੇ ਪਾ ਲੀੜੇ ਚੱਲੀਏ ਕਿ ਉੱਥੇ ਕੀ ਕਰਨਾ।
ਹਾਂ ਤੇ ਆਹੋ ਤੇ ਨਹਾਉਣਾ ਵਾ ਤੇ ਫੇਰ ਮੈਂ ਤਿਆਰ ਹੋਣਾ ਵਾ ਤੇ ਫੇਰ ਹੀ ਜਾਵਾਂਗੇ।
ਤੇਰਾ ਤੇ ਨਹਾਉਣ ਹੀ ਬੜਾ ਲੰਮਾ ਆ ਤੇ।
ਚੱਲ ਸ਼ੁਕਰ ਹੀ ਆ ਤੁਸੀਂ ਨਹਾ ਲਿਆ ਤੇ ਸ਼ੁਕਰ ਹੀ। ਮੈਂ ਤੇ ਜੇ ਕਹਿੰਦੇ ਆਖੋ ਤੇ ਨਹੀਂ ਨਹਾਉਂਦੀ, ਏਦਾਂ ਹੀ ਤਿਆਰ ਹੋ ਜਾਨੀ ਆ।
ਉਹ ਬਾਬਾ ਜਿੱਦਾਂ ਕਰਨਾ ਉਦਾਂ ਹੀ ਕਰ ਲਾ, ਪਰ ਕਰ ਛੇਤੀ ਲੈ, ਮੁੜ ਕੇ ਤੈਨੂੰ ਪਤਾ ਆਣ ਕੇ ਪੱਠੇ ਪਾਉਣੇ ਆ।
ਹਾਏ ਇੰਨਾ ਗੁੱਸੇ 'ਚ ਇੱਥੇ ਬੋਲਣ ਡੇ, ਜੇ ਉੱਥੇ ਜਾ ਕੇ ਏਦਾਂ ਗੁੱਸੇ 'ਚ ਬੋਲੇ ਤੇ ਫਿਰ ਤੁਸੀਂ ਰਹਿ ਨਹੀਂ ਦੋ। ਤੁਸੀਂ ਤਾਂ ਇੰਨਾ ਗਰਮ ਕੂਣ ਡੇ ਮੈਨੂੰ ਇੱਥੇ ਜ਼ੋਰ ਜ਼ੋਰ ਨਾਲ ਇੰਨਾ ਕੂਣ ਡੇ ਆ। ਚੱਲੇ ਤੇ ਆਪਾਂ ਵਾਂਢੇ ਆ, ਚਾ ਮਲਾਣਾ।
ਚੱਲ ਜਾ ਹੋਊਗਾ ਦਵਾ ਦਾ, ਛੇਤੀ ਕਰ। ਇੱਕ ਇਹਨਾਂ ਦਾ ਤਿਆਰੀ ਜਿਹੜੀ ਕਿ ਨਹੀਂ ਬਹੁਤ ਲੰਮੀ ਇੱਕ ਇਹਨਾਂ ਦੀ ਤਿਆਰੀ ਹੈ। ਹਾਂਜੀ ਹਾਂਜੀ, ਅਸੀਂ ਤੇ ਜਰਾ ਕੁ ਵਾਂਢੇ ਚੱਲੇ ਸੀ ਭੈਣ ਕੋ। ਉਹ ਗੁਰੂਆ ਮਿਸਤਰੀ ਸਾਹਿਬ, ਮੈਨੂੰ ਇਹ ਦੱਸੋ, ਤੁਸੀਂ ਉਦੋਂ ਦਾ ਮੈਨੂੰ ਲਾਰਾ ਲਾਈ ਜਾਂਦੇ, ਅੱਜ ਆ ਗਏ ਅੱਜ ਆ ਗਏ। ਉਦੋਂ ਦਾ ਅਸੀਂ ਕਿਤੇ ਘਰੋਂ ਬਾਹਰ ਪੈਰ ਨਹੀਂ ਪੁੱਟਿਆ ਤੇ ਤੁਸੀਂ ਅੱਜ ਅਸੀਂ ਹੁਣ ਚੱਲੇ ਆ ਵਾਂਢੇ ਤੇ ਅੱਜ ਤੂੰ ਆਨਾ ਮੈਂ ਲੱਗਾ ਆਉਣ। ਉਹ ਜ਼ਰੂਰੀ ਏ ਦੱਸ, ਰਿਸ਼ਤੇਦਾਰ ਭੈਣ ਭਰਾ ਜ਼ਰੂਰੀ ਹੁੰਦੇ ਆਗੇ ਹੈਂ? ਅੱਛਾ, ਉਹ ਯਾਰ ਅਸੀਂ ਤੇ ਉਦੋਂ ਦੇ ਕਦੀ ਘਰੋਂ ਨਿਕਲੇ ਹੀ ਨਹੀਂ ਗਏ। ਅੱਜ ਅਸੀਂ ਆਪ ਉਹ ਇੱਥੇ ਭੈਣ ਵਾ ਸਾਡੀ, ਅਸੀਂ ਉੱਕੋ ਚੱਲੇ ਸੀ। ਉਹ ਵੀ ਬੜਾ ਗੁੱਸਾ ਕਰਦੀ ਆਂਦੀ ਵੀ ਤੁਸੀਂ ਆਉਂਦੇ ਨਹੀਂ ਆਉਂਦੇ ਨਹੀਂ, ਤੇ ਅੱਜ ਟਾਈਮ ਨਿਕਲਿਆ ਹੀ ਉਹ ਮਾੜਾ ਜਿਹਾ ਤੇ ਮੈਂ ਕਿਹਾ ਚੱਲ ਜਾ ਆਉਂਦੇ ਆ। ਤੇਰਾ ਤੇ ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਆਖਿਆ ਵੀ ਤੂੰ ਅੱਛਾ ਅੱਜ ਹੀ ਆਉਣਾ ਵਾ। ਹਾਏ ਰੱਬਾ, ਚੱਲ ਠੀਕ ਆ, ਆ ਜਾ ਭਰਾਵਾ, ਫਿਰ ਮੈਂ ਕੈਂਸਲ ਕਰ ਦੇਣਾ, ਨਹੀਂ ਜਾਂਦਾ ਫਿਰ ਵਾਂਢੇ, ਹੋਰ ਫਿਰ ਕੀ ਆ। ਚੱਲ ਨਾ ਫਿਰ ਕੱਲ ਨੂੰ ਚੱਲ ਜਾਂਗੇ। ਆਹੋ ਚੱਲ ਹੈ, ਤੇ ਆਣ ਕੇ ਸਮਾਨ ਦੱਸੇਗਾ ਤੇ ਫਿਰ ਹੀ ਮੈਂ ਲਿਆਉਂਗਾ। ਆਣ ਕੇ ਵੇਖ ਮੈਨੂੰ ਸਮਾਨ ਦੱਸ, ਫਿਰ ਮੈਂ ਲੈ ਆਉਂਦਾ ਉਸੇ ਵੇਲੇ। ਸ਼ਾਮਾਂ ਤੱਕ ਕਰ ਦੇਗਾ ਨਾ? ਆਹ ਚੱਲ ਜਿੰਨਾ ਹੋਊ ਉਨਾ ਸਹੀ, ਆਣ ਕੇ ਸਮਾਨ ਲਿਖਾ ਫਿਰ ਆ ਜਾ, ਫਿਰ ਆ ਜਾ ਆ ਜਾ ਆ ਜਾ। ਮੈਂ ਤੇ ਗੁਰੂਆ ਦਾ ਵਾਂਢੇ ਜਾਣਾ ਤੇ ਹੁਣ ਤੂੰ ਆਹ ਗੱਲ ਕਹਿਤੀ। ਚੱਲ ਠੀਕ ਠੀਕ। ਲੈ ਇਹਨੇ ਹੋਰ ਹੀ ਪੰਗਾ ਪਾਤਾ ਮਿਸਤਰੀ ਨੇ। ਲੈ ਨਾ ਕਰਦੀ ਸੀ ਨਾ ਤੂੰ ਵੀ ਤੂੰ ਰਹਿਣ ਦੇ ਇਹ, ਤੇ ਲੈ ਰਹਿ ਪਾ ਹੁਣ।
ਕਿਉਂ ਕੀ ਗੱਲ?
ਹੁਣ ਮਿਸਤਰੀ ਲੱਗੇ ਹੀ ਆਉਣ।
ਮਿਸਤਰੀਆਂ ਨੂੰ ਜਵਾਬ ਦਿਓ।
ਉਹ ਆਂਦਾ ਮੇਰਾ ਟਾਈਮ ਵੀ ਅੱਜ ਹੀ ਓ।
ਤੇ ਜਦੋਂ ਅਸੀਂ ਕਹਿੰਦੇ ਉਦੋਂ ਦਾ ਟਾਈਮ ਨਹੀਂ ਹੈਗਾ।
ਮੈਂ ਤੈਨੂੰ ਆਖਿਆ, ਮੈਂ ਕਿਹਾ ਅੱਜ ਤੇ ਅਸੀਂ ਆਪਣੀ ਭੈਣ ਕੋਲ ਚੱਲੇ ਆ। ਤੂੰ ਆਂਦਾ ਮੁੜ ਕੇ ਫਿਰ ਮੇਰਾ ਨਹੀਂ ਉਹ ਟਾਈਮ ਲੱਗਣਾ ਜੇ ਕਰਾਉਣਾ।
ਨਹੀਂ ਟਾਈਮ ਤੇ ਫਿਰ ਨਾ ਸਹੀ, ਮੈਨੂੰ ਨੀ ਗਾ ਪਤਾ ਹੁਣ। ਪਹਿਲਾਂ ਤਾਂ ਮੈਂ ਕੱਲ ਕਿਹਾ ਸੀ ਨਾ ਵੀ ਮੈਨੂੰ ਹੁਣ ਦੱਸ ਦਿਓ ਸਵੇਰੇ ਜਾਣਾ ਕਿ ਨਹੀਂ ਜਾਣਾ, ਮੁੜ ਕੇ ਤੁਸੀਂ ਕੋਈ ਨਾ ਕੋਈ ਬਹਾਨਾ ਮਾਰ ਦੇਣਾ ਵਾ। ਤੁਸੀਂ ਆਖਿਆ ਵੀ ਸਵੇਰੇ ਕੋਈ ਬਹਾਨਾ ਨੀ ਗਾ ਹੈਗਾ, ਸਵੇਰੇ ਜਾਣਾ ਹੀ ਜਾਣਾ ਵਾ।
ਦਵਿੰਦਰ, ਮੈਨੂੰ ਸੁਪਨਾ ਆਉਣਾ ਸੀ ਵੀ ਮਿਸਤਰੀ ਨੇ ਅੱਜ ਆ ਜਾਣਾ।
ਤੁਸੀਂ ਹੁਣ ਜੋ- ਕੀ ਮਿਸਤਰੀ ਕਿੱਥੇ ਤੁਹਾਨੂੰ ਟੱਕਰਿਆ, ਕੀ ਫੋਨ ਆਇਆ ਵਾ?
ਫੋਨ ਆ ਗਿਆ ਨਾ ਆਵੇ।
ਆਹ ਤਾਂ ਉਹਨੂੰ ਫੋਨ ਕਰਕੇ ਉਦੋਂ ਹੀ ਕਹਿੰਦੇ ਤੁਸੀਂ ਵੀ ਹੁਣ ਮੈਂ ਨਿਕਲ ਆਇਆ ਵਾਂ ਵੀ ਮੈਂ ਘਰੋਂ ਤੁਰ ਪਿਆ, ਮੈਂ ਤਾਂ ਰਾਹ 'ਚ ਮੈਂ ਏਦਾਂ ਕਹਿ ਦੇਣਾ।
ਮੈਂ ਤੇ ਬੜਾ ਉਹਨੂੰ ਆਖਿਆ, ਉਹ ਮੇਰੇ ਕੋ ਹਾਂ ਗੱਲ ਨਹੀਂ ਉਹ ਸਗੋਂ ਹੋਈ। ਜੇ ਮੈਂ ਇਦਾਂ ਕਹਿ ਦਿੰਦਾ ਵੀ ਮੈਂ ਵਾਂਢੇ ਗਿਆ ਵਾਂ ਜਾਂ ਰਾਹ 'ਚ ਜਾਣ ਡਿਆ ਤੇ ਫੇਰ ਭਾਵੇਂ ਕੋਈ ਗੱਲ ਬਣਦੀ।
ਮੈਂ ਰਮਨ ਨੂੰ ਆਖਣਾ ਵੀ ਲੀੜੇ ਪ੍ਰੈਸ ਕਰਦੇ ਫਟਾਫਟ ਮੇਰੇ ਤੇ ਮੈਂ ਨਹਾ ਕੇ ਆਣ ਕੇ ਪਾਉਣੀ ਆ, ਤੇ ਤੁਸੀਂ ਹੋਰ ਕੱਢ ਮਾਰੀ ਗੱਲ।
ਹੁਣ ਉਹ ਆਖਣ ਡਿਆ ਵਾ, ਆਂਦਾ ਵੀ ਮੈਂ ਹੀ ਲੱਗੇ ਹੁਣ।
ਕੁੜੀ ਨੇ ਕਹਿਣਾ ਵਾ ਜਾਣ ਕੇ ਕਰਦੇ ਆ।
ਉਹ ਜਾਣ ਕੇ ਅਸੀਂ ਕਿੱਦਾਂ ਕਰਨ ਡੇ ਦਵਿੰਦਰ, ਉਹਨੂੰ ਦੱਸ ਦਾਂਗੇ।
ਉਹਨੇ ਮੁੜ ਕੇ ਨਾ ਜਦੋਂ ਫੋਨ ਤੇ ਮੈਂ ਕਹਿੰਨੀ ਆਪਣੇ ਭਰਾ ਨਾਲ ਗੱਲ ਕਰ ਲਾ, ਉਦੋਂ ਤੇ ਉਹ ਕਰਦੀ ਨਹੀਂ ਆ, ਮੇਰੇ ਨਾਲ ਹੀ ਉਹਨੇ ਗੱਲ ਕਰਕੇ ਸਾਰੀ ਭੜਾਸ ਕੱਢਣੀ ਹੁੰਦੀ ਆ। ਨਾਲੇ ਦੂਜੀ ਗੱਲ ਸੁਣੋ, ਸਾਡੇ ਘਰ ਨਹੁੰ ਆ, ਉਹ ਨਾ ਮਿਸਤਰੀਆਂ ਨੂੰ ਚਾਹ ਪਾਣੀ ਦਊਗੀ?
ਉਹ ਦਵਿੰਦਰ ਚਾਹ ਤੇ ਉਹ ਪਿਆਲ ਦੂਗੀ ਤੇ ਜਿਹੜਾ ਸਮਾਨ ਲੈ ਕੇ ਆਉਣਾ ਉਸ ਦੁਕਾਨ ਤੋਂ ਜਾ ਕੇ ਉਹ ਲੈ ਆਊਗੀ ਜਾ ਕੇ।
ਪਤਾ ਹੁਣ ਕੀ ਹੁੰਦਾ ਵਾ, ਹੁਣ ਆਖੀਦਾ ਵੀ ਪਰਚੀ ਲੈ ਜਾਓ ਉੱਥੇ ਸਾਡੀ ਦੁਕਾਨ ਵਾਲੇ ਨਾਲ ਗੱਲ ਕਰਾ ਦਿਓ ਜਾ ਕੇ, ਤੇ ਜਾ ਕੇ ਸਮਾਨ ਚੁੱਕ ਲਿਆਓ, ਤੇ ਕੋਈ ਗੱਲ ਹੀ ਨਹੀਂ।
ਮਿਸਤਰੀ ਕਹਿ ਦਿੰਦੇ ਵੀ ਇੰਨੇ ਕੁ ਨਾ ਸਰ ਜਾਣਾ ਤੇ ਮੁੜ ਕੇ ਪੈਰ ਤੇ ਫੇਰ ਭਜਾਉਂਦੇ ਆ, ਤੈਨੂੰ ਪਤਾ ਹੀ ਆ ਨਾ।
ਹਾਏ ਹੁਣ ਉਹਨੂੰ ਮੈਂ ਤੁਹਾਨੂੰ ਇਹ ਵੀ ਕਿਹਾ ਸੀ ਨਾ ਫੋਨ ਨਾ ਕਰੋ, ਅਸੀਂ ਓਦਾਂ ਹੀ ਚੱਲ ਜਾਂਗੇ। ਤੁਸੀਂ ਨਹੀਂ, ਉਹ ਸਾਰੇ ਜਣੇ ਘਰ ਹੋਣਗੇ, ਮੈਂ ਵੀ ਤੁਹਾਡੇ ਮਗਰ ਲੱਗ ਗਈ ਵੀ ਆਹੋ ਸਾਰਾ ਪਰਿਵਾਰ ਉਹ ਤੇ ਗੱਲਾਂ ਬਾਤਾਂ ਕਰਾਂਗੇ।
ਮੈਂ ਤੇ ਤਾਂ ਹੀ ਫੋਨ ਕੀਤਾ ਵੀ ਚੱਲ ਸਾਰੇ ਜਾਣੇ ਘਰ ਹੋਣਗੇ ਵੀ ਚਲੋ ਦਸ ਮਿੰਟ ਜਾਣਾ ਵਾ, ਗੱਲਾਂ ਬਾਤਾਂ ਮਾਰਾਂਗੇ ਦਸ ਮਿੰਟ, ਚਾਹ ਪਾਣੀ ਪੀਵਾਂਗੇ ਤੇ ਘਰ ਨੂੰ ਆ ਜਾਂਗੇ। ਹੁਣ ਮੈਨੂੰ ਇਹ ਗੱਲ ਦਾ ਨਹੀਂ ਪਤਾ।
ਤੇ ਹੁਣ ਹੁਣ ਜੇ ਅਗਲਿਆਂ ਨੇ ਕਿਤੇ ਜਾਣਾ ਹੁੰਦਾ, ਉਹਨਾਂ ਨੇ ਹੁਣ ਰਹਿ ਪਏ ਹੋਣੇ ਆ ਵੀ ਸਾਡੇ ਘਰ ਪ੍ਰਾਹੁਣੇ ਆਉਣ ਲੱਗੇ ਆ, ਉਹ ਹੁਣ ਕੀ ਆਖਣਗੇ ਸਾਨੂੰ?
ਜਾਂ ਏਦਾਂ ਕਰ, ਤੂੰ ਫੋਨ ਕਰਕੇ ਕਹਿ ਦੇ।
ਪਹਿਲਾਂ ਜਾਣਾ ਹੀ ਨਹੀਂ, ਜਾਣਾ ਹੀ ਨਹੀਂ, ਜੇ ਜਾਣ ਦਾ ਨਾਂ ਲੈਣਾ ਤੇ ਮੁੜ ਕੇ ਟੁੱਚਰ ਲੱਭ ਲੈਣਾ ਮਿਸਤਰੀਆਂ ਦਾ।
ਤੇ ਮੇਰਾ ਇਹਦੇ ਵਿੱਚ ਕੀ ਕਸੂਰ ਆ ਬਈ?
ਮੈਨੂੰ ਨਹੀਂ ਪਤਾ, ਮੈਂ ਜਾਣਾ ਜਾਣਾ ਵਾ।
ਤੇ ਜਾ ਚੱਲ ਜਾ ਫਿਰ, ਜਾ ਚੱਲ ਜਾ। ਮੈਂ ਤਾਂ ਮਿਸਤਰੀ ਆਉਣ ਲੱਗਾ, ਮੈਂ ਤਾਂ ਉਹਨੂੰ ਸਮਾਨ ਲੈ ਲਿਆ ਕੇ ਲੱਗਾ ਹੀ ਦੇਣ।
ਲੈ ਵੀ ਆਹ ਬੰਦਾ ਨਾ ਮੇਰੀ ਬੇਇੱਜ਼ਤੀ ਕਰਾਉਂਦਾ, ਜਿੱਥੇ ਨਹੀਂ ਕਿੱਥੇ ਮੇਰੀ ਬੇਇੱਜ਼ਤੀ ਕਰਾਉਂਦਾ ਵਾ। ਕੀ ਮੈਂ ਕਰਾਂ? ਅਜੇ ਮੇਰੇ ਆਪਣਾ ਕੋਈ ਭੈਣ ਭਰਾ ਹੁੰਦਾ ਤੇ ਮੈਂ ਕਹਿ ਦੇਣਾ ਚੱਲ ਅੱਛਾ ਕੋਈ ਨਹੀਂ ਮਿਸਤਰੀ ਆਉਣ ਲੱਗੇ, ਮੈਂ ਫੋਨ ਕਰਕੇ ਕਹਿ ਦਿੰਦੀ ਵੀ ਅਸੀਂ ਫੇਰ ਆ ਜਾਂਗੇ। ਅੱਗੇ ਉਹ ਸਾਡੀ ਜਾਨ ਖਾਂਦੀ ਰਹਿੰਦੀ, ਆਉਂਦੇ ਨਹੀਂ ਆਉਂਦੇ ਨਹੀਂ। ਜੇ ਸਾਡੀ ਸਿੰਘ ਗੱਤ ਖੋਲੀ ਗਈ ਜਾਣ ਦੀ, ਆ ਮਿਸਤਰੀਆਂ ਦਾ ਹੀ ਸਿਆਪਾ ਹੋ ਗਿਆ ਵਾ।
ਸਮਰੀਤ, ਲਿਆ ਸਿਰ ਵਹਾ ਲਾ।
ਹਾਂਜੀ। ਨਹੀਂ, ਪਹਿਲਾਂ ਮਾਮੂ ਨੂੰ ਫੋਨ ਲਾ ਕੇ ਪੁੱਛੋ ਕਦੋਂ ਆਉਣਾ।
ਉਹ ਤਾਂ ਭਾਵੇਂ ਇੱਥੇ ਆਉਂਦੇ ਹੀ ਹੋਣ ਤੇ ਤੂੰ ਤਾਂ ਸਿਰ ਵੀ ਨਹੀਂ ਵਾਹਿਆ ਹੈਗਾ।
ਆਹ ਵੇਖੋ, ਮੈਂ ਦੋ ਵਾਰੀ ਫੋਨ ਲਾਇਆ ਪਰ ਮਾਮੂ ਹੁਣਾਂ ਨੇ ਚੱਕਿਆ ਨਹੀਂ।
ਆਉਂਦੇ ਹੋਣੇ ਆ ਨਾ, ਤਾਂ ਨਹੀਂ ਚੱਕਿਆ ਉਹਨਾਂ ਨੇ ਫੋਨ। ਲਿਆ ਮੈਂ ਸਿਰ ਵਾਹ ਦਾਂ ਤੇਰਾ।
ਨਹੀਂ, ਬਿਨਾਂ ਫੋਨ ਲਾ ਕੇ ਪੁੱਛੋ, ਉਹਦਾ ਮੈਂ ਸਿਰ ਨਹੀਂ ਵਾਹੁਣਾ।
ਸਮਰੀਤ, ਜੇ ਉਹ ਆ ਗਏ ਨਾ ਤਾਂ ਉਹਨਾਂ ਨੇ ਕਹਿਣਾ ਇਹ ਕਿੱਦਾਂ ਦੀ ਕੁੜੀ, ਇਹਨੇ ਸਿਰ ਵੀ ਨਹੀਂ ਵਾਹਿਆ ਅਜੇ।
ਕੋਈ ਨਾ, ਮਾਮੂ ਮਾਮੀ ਆ, ਉਹਨਾਂ ਨੇ ਕਿਹੜਾ ਕੁ ਕਹਿਣਾ ਮੈਨੂੰ।
ਕਿਉਂ ਨਹੀਂ ਕਹਿਣਾ ਹੈਗਾ? ਉਹਨਾਂ ਨੇ ਮੈਨੂੰ ਕਹਿਣਾ ਵਾ ਕਿ ਕੁੜੀ ਦਾ ਅਜੇ ਤੱਕ ਸਿਰ ਨਹੀਂ ਵਾਹਿਆ ਹੈਗਾ।
ਟਾਈਮ ਥੋੜਾ ਹੀ ਹੋਇਆ ਹਜੇ, ਕੁੱਖ ਨਹੀਂ ਹੁੰਦਾ।
ਲੈ।
ਪਹਿਲਾਂ ਫੋਨ ਲਾ ਕੇ ਪੁੱਛ, ਪਹਿਲਾਂ ਫੋਨ ਲਾਓ।
ਕਿੰਨੂੰ, ਮਾਮੂ ਨੂੰ ਲਾਇਆ ਸੀਗਾ?
ਹੂੰ।
ਮਾਮੂ ਨੇ ਫੋਨ ਕਿੱਥੋਂ ਚੁੱਕ ਲੈਣਾ ਵਾ?
ਫਿਰ ਮਾਮੀ ਨੂੰ ਲਾਓ। ਚੱਕਣ ਹੀ ਨਹੀਂ ਦੇ।
ਹੈਲੋ। ਸਤਿ ਸ਼੍ਰੀ ਅਕਾਲ ਭਾਬੀ ਜੀ। ਆਏ ਨਹੀਂ ਤੁਸੀਂ? ਕਦੋਂ ਕੁ ਤੁਰਨਾ? ਨਹੀਂ ਤੁਰਨਾ? ਕਿਉਂ, ਕੀ ਹੋ ਗਿਆ? ਮਿਸਤਰੀ ਕੀ ਕਰਦੇ ਪਏ ਵਾ? ਤੇ ਜਦੋਂ ਤੁਸੀਂ ਕੱਲ ਫੋਨ ਕੀਤਾ ਸੀਗਾ, ਉਦੋਂ ਵੀ ਤਾਂ ਤੁਹਾਨੂੰ ਪਤਾ ਸੀ ਨਾ ਫਿਰ ਮਿਸਤਰੀਆਂ ਨੇ ਆਉਣਾ ਵਾ। ਉਹੀ ਫਿਰ ਤੁਸੀਂ ਮੇਰਾ ਮਜ਼ਾਕ ਹੀ ਬਣਾਇਆ, ਹੋਰ ਕੁਛ ਨਹੀਂ। ਮੈਂ ਤਾਂ ਅੱਗੇ ਨਹੀਂ ਸੀ ਵਿਸ਼ਵਾਸ ਕਰਦੀ ਵੀ ਵੀਰ ਨੇ ਫੋਨ ਕੀਤਾ ਵਾ। ਆਹੋ, ਮੈਨੂੰ ਪਤਾ ਕੰਮ ਪੈ ਹੀ ਜਾਂਦੇ ਆ, ਪਰ ਇਹ ਕੀ ਗੱਲ ਹੋਈ ਵੀ ਪਹਿਲਾਂ ਕਹਿ ਦੇਣਾ ਤੇ ਬਾਅਦ ਚ ਫਿਰ ਆਉਣਾ ਹੀ ਨਾ। ਤੁਸੀਂ ਕਿਹੜਾ ਰੋਜ਼ ਤੁਰੇ ਹੁੰਦੇ ਆ। ਚਲੋ ਠੀਕ ਆ, ਚੰਗਾ।
ਕਦੋਂ ਆਉਣਾ?
ਹੈ ਨਹੀਂ ਆਉਣਾ ਉਹਨਾਂ ਨੇ।
ਹੇ, ਕਿਉਂ?
ਬਹੁ ਉਹਨਾਂ ਦੇ ਮਿਸਤਰੀ ਲਾ ਗਏ ਤੇ ਤਾਂ ਕਰਕੇ ਨਹੀਂ ਆਉਣਾ ਉਹਨਾਂ ਨੇ।
ਜੇ ਪਿਛਲੀ ਵਾਰੀ ਫੋਨ ਕੀਤਾ ਕਿ ਸਾਡੇ ਘਰ ਪ੍ਰਾਹੁਣੇ ਆ ਗਏ, ਐਰਕਾ ਮਿਸਤਰੀ ਆ ਗਏ ਆ। ਨਹੀਂ, ਮਿਸਤਰੀਆਂ ਨੂੰ ਕੰਮ ਕਰ ਲੈਣਗੇ, ਤੁਸੀਂ ਆ ਜਾਓ ਕਿ ਉਹਨਾਂ ਨੂੰ ਕਹੋ।
ਇੰਨੇ ਸਿਆਣੇ ਨਹੀਂ ਨਾ ਹੈਗੇ, ਜੇ ਇੰਨੇ ਸਿਆਣੇ ਹੋਣ ਤਾਂ ਫਿਰ ਘਾਟੇ ਕਾਹਦੇ ਆ। ਜਾਂ ਫਿਰ ਖੇਡ ਹੁਣ ਵੇਤੀ ਜਾ ਕੇ, ਨਾ ਡੀਕ ਵਾਲੀ ਹੁਣ ਘੜੀ ਕੁ ਨੂੰ ਸਿਰ। ਮੈਂ ਕਿਹਾ ਸੀ ਵੀ ਜੇ ਪ੍ਰਾਹੁਣੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰਾ ਸਿਰ ਵਾਹ ਦਿੰਨੀ ਆ। ਤੂੰ ਵੀ ਏਡੀ ਆ ਵੀ ਸਿਰ ਨਹੀਂ ਪਵਾਇਆ, ਤੇ ਉਹ ਵੀ ਅਹ, ਵਾ- ਵਾਕਈ ਮਾਮੇ ਉਸੇ ਦੀ ਭਣੇਵੀਂ ਆ ਤੂੰ। ਨਾ ਉਹ ਮਾਮੇ ਨੇ ਤੁਰਨਾ ਵਾ ਤੇ ਨਾ ਹੀ ਤੂੰ ਸਿਰ ਵਹਾਉਣਾ।
ਉਹ ਨਹੀਂ ਆਉਂਦਾ ਨਾ ਮੈਨੂੰ। ਹੁਣ ਜੇ ਅਗਲੀ ਵਾਰ ਫੋਨ ਕੀਤਾ, ਮੈਂ ਫਿਰ ਵੀ ਨਹੀਂ ਵਿਸ਼ਵਾਸ ਕਰਨਾ, ਕਿਉਂਕਿ ਕ- ਪਿਛਲੀ ਵਾਰੀ ਪਿਛਲੀ ਵਾਰੀ ਵੀ ਨਹੀਂ ਆਏ, ਐਰਕਾ ਤੇ ਐਰਕਾ ਵੀ ਨਹੀਂ ਆਏ।
ਚੱਲ ਕੋਈ ਗੱਲ ਨਹੀਂ, ਨਹੀਂ ਆਏ ਤਾਂ ਤੂੰ ਜਾ ਕੇ ਮਿਲ ਆਈ, ਠੀਕ ਆ? ਪਾਪਾ ਨਾਲ ਚੱਲ ਜੀ ਤੇ ਮਿਲ ਆਈ। ਉਹ ਨਿਆਣੇ ਨੂੰ ਬੰਦਾ ਕੀ ਸਮਝਾਵੇ, ਹਰ ਵਾਰੀ ਤਾਂ ਇਹਨਾਂ ਦਾ ਇਹੀ ਕੰਮ ਹੁੰਦਾ ਵਾ। ਪਤਾ ਨਹੀਂ ਕਿੰਨਾ ਕੁ ਕੰਮ ਆ ਵੀਰ ਦਾ ਜਿਹੜਾ ਸਿਰ ਹੀ ਚੜਿਆ ਰਹਿੰਦਾ ਵਾ। ਜੋ ਕੱਲ ਫੋਨ ਕੀਤਾ ਸੀ ਉਦੋਂ ਵੀ ਤਾਂ ਪਤਾ ਸੀਗਾ ਮਿਸਤਰੀਆਂ ਨੇ ਆਉਣਾ ਜੇ ਅਸੀਂ ਸਮਾਨ ਲਿਆ ਕੇ ਰੱਖਿਆ ਵਾ ਤੇ। ਐਵੇਂ ਬਹਾਨੇ ਬਣਾਉਣੇ ਹੁੰਦੇ ਆ। ਜੇ ਆ ਵੀ ਗਿਆ ਸੀ ਮਿਸਤਰੀ, ਰਮਨ ਤੇ ਘਰ ਹੀ ਸੀ ਨਾ।
ਘੰਟਾ ਕੁ ਆਉਂਦੇ, ਬਹਿ ਕੇ ਤੇ ਚਲ ਜਾਂਦੇ, ਮੇਰੀ ਵੀ ਇੱਜ਼ਤ ਰਹਿ ਜਾਂਦੀ। ਹੁਣ ਦੱਸ ਵੀ ਸਾਰਿਆਂ ਨੂੰ ਦਿੱਤਾ ਵਾ, ਮੈਂ ਤਾਂ ਦੱਸਣਾ ਹੀ ਨਹੀਂ ਸੀਗਾ। ਸਮਰੀਤ ਦੇ ਪਾਪਾ ਨੇ ਸਾਰਿਆਂ ਨੂੰ ਦੱਸਤਾ ਵਾ। ਹੁਣ ਜੋਤੀ ਮੈਨੂੰ ਪੁੱਛਣ ਡਈ ਸੀਗੀ, ਮੈਂ ਵੀ ਕੀ ਕਰਾਂ, ਕੀ ਜਵਾਬ ਦੇਵਾਂ? ਮੈਂ ਤਾਂ ਸਾੜ ਕੇ ਰੱਖ ਦਿੱਤਾ ਇਹਨਾਂ ਨੇ। ਗਏ ਨਹੀਂ ਤੁਸੀਂ ਅਜੇ?
ਚੱਲਿਆ ਵਾਂ ਮੈਂ ਮੈਂ ਕਿਹਾ ਮੱਥਾ ਟੇਕ ਆਵਾਂ ਮੈਂ ਫਿਰ।
ਨਹੀਂ, ਤੁਸੀਂ ਇਦਾਂ ਕਰਿਓ ਵੀ ਅਹ, ਪੂਰਾ ਪ੍ਰੋਗਰਾਮ ਹੀ ਦੇਖ ਆਇਓ।
ਕਿਉਂ ਮਹਾ ਮਹਾ ਪ੍ਰਾਹੁਣੇ ਹੋਣੇ, ਮੈਂ ਉੱਥੇ ਪ੍ਰੋਗਰਾਮ ਕਰੂੰਗਾ।
ਪ੍ਰਾਹੁਣੇ ਕਿੱਥੇ ਆਉਣ ਲੱਗੇ ਆ? ਪ੍ਰਾਹੁਣਿਆਂ ਦਾ ਉਹੀ ਹਾਲ ਆ, ਜਿੱਦਾਂ ਪਹਿਲਾਂ ਕਰਦੇ ਹੁੰਦੇ ਉਦਾਂ ਹੀ ਕੀਤਾ ਉਹਨਾਂ ਨੇ।
ਕਿਉਂ ਕੀ ਹੋ ਕੀ ਹੋ ਗਿਆ ਹੁਣ?
ਇਹ ਸਾਡੇ ਮਿਸਤਰੀ ਆਉਣੇ ਆ ਤੇ ਤਾਂ ਕਰਕੇ ਅਸੀਂ ਆਉਣਾ ਨਹੀਂ ਅੱਜ।
ਅੱਛਾ, ਜਵਾਬ ਦੇ ਤਾ ਵੀ ਨਹੀਂ ਆਉਣਾ।
ਆਹੋ, ਮੈਂ ਫੋਨ ਕੀਤਾ ਸੀ, ਸਮਰੀਤ ਮੈਨੂੰ ਵਾਰ-ਵਾਰ ਕਹੀ ਜਾਂਦੀ ਸੀ ਕਿ ਮਾਮੂ ਨੂੰ ਮੈਂ ਫੋਨ ਲਾਉਣ ਦੀ, ਮਾਮੂ ਚੁੱਕਣ ਨਹੀਂ ਡਏ। ਤੇ ਮੈਂ ਫਿਰ ਭਾਬੀ ਨੂੰ ਲਾਇਆ ਫੋਨ ਤੇ ਉਹ ਕਹਿੰਦੇ ਵੀ ਹੁਣ ਮਿਸਤਰੀ ਆ ਗਏ ਆ ਤੇ ਤਾਂ ਕਰਕੇ ਤੇਰਾ ਵੀਰ ਕਹਿੰਦਾ ਵੀ ਨਹੀਂ ਅੱਜ ਜਾਇਆ ਜਾਣਾ।
ਇਹ ਚੰਗਾ ਮਜ਼ਾਕ ਬਣਾਇਆ ਉਹਨਾਂ।
ਮਜ਼ਾਕ ਤੁਹਾਡਾ ਕੀ ਬਣਿਆ, ਮਜ਼ਾਕ ਤੇ ਮੇਰਾ ਬਣ ਗਿਆ।
ਆਹ ਇੰਨੀ ਤਿਆਰੀ ਕਰਕੇ ਰੱਖੀ ਆ, ਸਮਰੀਤ ਦੀ ਅੱਡੀ ਨਹੀਂ ਭੁੰਜਣ ਲੱਗਣ ਡਈ, ਸਾਰੇ ਖੁਸ਼।
ਆ ਉਹ ਤੇ ਸਿਰ ਵੀ ਨਹੀਂ ਉਹ ਹੁੰਦੇ ਵੀ ਮਾ- ਮਾਮੂ ਹੋਣਾ ਦੇ ਆਉਂਦੇ ਚਾਅ 'ਚ ਵੀ ਮੈਂ ਅੱਜ ਨਹੀਂ ਵਾਹੁਣਾ ਹੈਗਾ, ਵੀ ਜੇ ਮਾਮੂ ਹੋਣੀ ਉੱਥੋਂ ਤੁਰਨਗੇ ਫੇਰ।
ਆਹ। ਤੇ ਫਿਰ ਐਵੇਂ ਫੋਨ ਕਰਨ ਦੀ ਕੀ ਲੋੜ ਸੀ? ਪਹਿਲਾਂ ਨਹੀਂ ਪਤਾ ਵੀ ਕੰਮ ਕ- ਧੰਦਾ ਕਰਨਾ।
ਮੈਂ ਤਾਂ ਤੁਹਾਨੂੰ ਕੱਲ੍ਹ ਹੀ ਕਹਿਣ ਡਈ ਸੀ ਵੀ ਮੇਰਾ ਤਾਂ ਮਜ਼ਾਕ ਬਣਾਉਂਦਾ ਹੋਰ ਕੁਛ ਨਹੀਂ।
ਵਾਕਈ ਮਜ਼ਾਕ ਵਾਲੀ ਗੱਲ ਹੋਇਆ ਕਿ।
ਫਿਰ ਤੁਸੀਂ ਕਹਿ ਦਿੰਦੇ ਆ ਵੀ ਉਹ ਚੰਗੇ ਆ ਤੇ ਤੂੰ ਹੀ ਮਾੜੀ ਆ।
ਚੱਲ ਮੈਂ ਤਾਂ ਸ਼ੁਰੂ ਮੈਂ ਮਾੜਾ ਕਿੱਦਾਂ ਕਹਦਾ, ਮੈਨੂੰ ਤਾਂ ਹੈਗਾ ਵੀ ਚੱਲ ਬੜੇ ਚਾਅ ਪਿਆਰ ਨਾਲ ਫੋਨ ਕੀਤਾ ਵੀ ਅਸੀਂ ਆਉਣਾ, ਰਣਜੋਤ ਸਿੰਘ ਆਉਣਾ ਹੀ ਹੈ।
ਜਦੋਂ ਫੋਨ ਕਰਦੇ ਆ ਨਾ ਇਦਾਂ ਕਦੀ ਕਦਾਈ, ਉਦੋਂ ਤਾਂ ਇਦਾਂ ਲੱਗਦਾ ਵਾ ਵੀ ਬਸ ਹੁਣ ਆ ਹੀ ਗਿਆ ਵਾ। ਮਗਰੋਂ ਥਾਣੀ ਇਦਾਂ ਇਹ ਕਰਦੇ ਆ ਤੇ ਮੈਨੂੰ ਪਹਿਲਾਂ ਪਤਾ ਸੀ, ਮੈਨੂੰ ਤਾਂ ਰਾਤ ਦੇ ਮਨ 'ਚ ਡਰ ਲੱਗੀ ਜਾਂਦਾ ਸੀਗਾ।
ਇੰਨਾ ਮੂੰਹ ਇੰਨਾ ਮੂੰਹ ਦਾ ਛਿਪਲਾ ਏ, ਕਮਾਲ ਹੋ ਗਈ ਪਈ।
ਜੋਤੀ ਆਈ ਸੀਗੀ ਤੇ ਕਹਿੰਦੀ ਸੀ ਮੈਂ ਦੀਦੀ ਕੰਮ ਕਰ ਲਿਆ ਵਾ ਤੇ ਹੁਣ ਮੈਨੂੰ ਦੱਸ ਦਿਓ ਕਿ ਜਿਹੜਾ ਕੋਈ ਕੰਮ ਕਰਨਾ ਹੋਊਗਾ ਤੇ ਮੈਂ ਤੁਹਾਡੇ ਨਾਲ ਕਰਾ ਦੂੰਗੀ।
ਆਹੋ, ਉਹ ਤੇ ਮਾਤਾ ਮੈਨੂੰ ਦੱਸਣ ਡਈ, ਕਹਿੰਦੀ ਕਹਿੰਦੀ ਮੈਂ ਉਹਨੂੰ ਕਿਹਾ ਵੀ ਤੂੰ ਹੁਣ ਗੋਪੀ ਨੂੰ ਉਹਨਾਂ ਲਾਗੇ ਬੈਠੀ ਰਹਿਣ ਦੀ ਤੇ ਸਾਰਾ ਕੰਮ ਤੂੰ ਕਰਨਾ। ਉਹ
ਮੇਰੀ ਤਾਂ ਹੁਣ ਬੇਇੱਜ਼ਤੀ ਹੋ ਗਈ ਨਾ, ਤੁਹਾਨੂੰ ਕੀ ਲੋੜ ਪਈ ਸੀ ਉਹਨਾਂ ਨੂੰ ਜਿੱਦਾਂ ਜਾ ਕੇ ਦੱਸਣ ਦੀ? ਮੰਮੀ ਨੂੰ ਵੀ ਦੱਸਤਾ, ਮੰਮੀ ਨੇ ਜੋਤੀ ਨੂੰ ਵੀ ਦੱਸ ਦਿੱਤਾ। ਹੁਣ ਉਹਨਾਂ ਨੇ ਮੈਨੂੰ ਬਾਹਰ ਜਾ ਕੇ ਕਿਸੇ ਨੂੰ ਪੁੱਛਣਾ ਵਾ ਵੀ ਪ੍ਰਾਹੁਣੇ ਆਏ ਨਹੀਂ, ਕਦੋਂ ਆਉਣੇ, ਤੇ ਮੈਂ ਕੀ ਜਵਾਬ ਦੇਣਾ?
ਚੱਲ ਉਹ ਤਾਂ ਉਹਨਾਂ ਪੁੱਛਣਾ ਹੀ ਹੈ ਵੀ ਹੁਣ।
ਹਾਂ ਵੀ ਮੈਨੂੰ ਤਾਂ ਇਹ ਵਿੱਚੇ ਵਿੱਚ ਝੋਰਾ ਹੀ ਖਾਈ ਜਾਂਦਾ ਵੀ ਵੀ ਇਹ ਕਰਦੇ ਕੀ ਪਏ ਵਾ।
ਕੋਈ ਝੂਠ ਝਾਟ ਬੋਲਦੀ ਹੈ ਨਾ ਕਿ ਵੀ ਮਿਸਤਰੀ ਆ ਗਿਆ ਉਹਨਾਂ ਦਾ ਕੋਈ ਕਹੇ ਹੋਰ ਕੋਈ ਕਰਦੀ ਨਹੀਂ, ਕੋਈ ਕੰਮ ਹੋ ਗਿਆ।
ਮੈਂ ਕਿੰਨੇ ਕੁ ਪਰਦੇ ਪਾਈ ਜਾਊਂ? ਮੈਂ ਵਿੱਚੇ ਵਿੱਚ ਨਾ ਮਨ ਦੇ ਵਿੱਚ ਵਿੱਚ ਗੱਲਾਂ ਰੱਖ ਰੱਖ ਕੇ ਨਾ ਮੈਂ ਸ਼ਦੈਣ ਹੋ ਗਈ ਹਾਂ।
ਗੱਲ
ਹੁਣ ਅੱਕ ਕੇ ਮੈਂ ਗੱਲਾਂ ਦੱਸਣ ਲੱਗੀ ਉਹਨਾਂ ਦੀਆਂ ਵੀ ਏਦਾਂ ਕਰਦੇ ਆ।
ਚੱਲ ਫੇਰ ਵੀ ਹੁੰਦਾ ਵਾ, ਪੇਕਿਆਂ ਤੇ ਪੜਦਾ ਹੀ ਪ- ਚੰਗਾ ਹੁੰਦਾ ਵਾ, ਕਹਿ ਕੋਈ ਕੰਮ ਪਰ ਹੋਰ ਕੋਈ ਕੰਮ ਕਹਦੀ ਜ਼ਰੂਰੀ ਇਹ ਨਾ ਕਹੇ ਵੀ ਮਿਸਤਰੀ ਆ ਗਈ।
ਤੇ ਪਰਦਾ ਰੱਖਣ ਵਾਲੀ ਕੋਈ ਗੱਲ ਰਹਿਣ ਹੀ ਨਹੀਂ ਦਿੰਦੇ ਤੇ ਮੈਂ ਕੀ ਕਰਾਂ?
ਉਹ ਤਾਂ ਉਹਨਾਂ ਨੂੰ ਚਾਹੀਦਾ ਨਾ।
ਕੋਈ ਓਦਾਂ ਦੀ ਗੱਲ ਹੋਵੇ ਨਾ ਜਿੱਥੇ ਮੈਂ ਪਰਦਾ ਰੱਖ ਲਵਾਂ, ਕੋਈ ਗੱਲ ਨਹੀਂ ਰਹਿਣ ਦਿੰਦੇ ਹੈਗੇ।
ਨਹੀਂ ਤੇ ਮੰਨ ਲਾ ਕੰਮ ਪੈ ਗਿਆ ਉਹਨੂੰ ਤੇ ਵੀਰ ਨੂੰ ਪੈ ਗਿਆ ਤੇ ਭਾਬੀ ਤੇਰੀ ਹਰਮਨ ਨੂੰ ਨਾਲ ਲੈਂਦੀ ਸੀ ਤੇ ਮੋਪੜ ਤੇ ਆ ਜਾਂਦੀਆਂ ਦੋਵੇਂ ਜਾਣੀਆਂ।
ਉਹ ਆਪਣੇ ਪੇਕਿਆਂ ਨੂੰ ਭਾਵੇਂ ਲੈ ਕੇ ਤੁਰ ਪਵੇ, ਇੱਧਰ ਨੂੰ ਨਹੀਂ, ਇੱਧਰ ਨੂੰ ਬਸ ਇਹੀ ਬਹਾਨਾ ਲਾਉਣਾ ਹੁੰਦਾ, ਤੇਰਾ ਵੀਰ ਨਹੀਂ ਮੰਨਣ ਦਿਆ।
ਉਹ ਨਾ ਗੱਲ ਤੇ ਉਦਾਂ ਬੜੀ ਲੁੱਲ ਕਰਦੀ
ਮੂੰਹ ਦੇ ਹੀ ਆ ਨਾ ਮਿੱਠੇ ਫਿਰ ਫਿਰ ਮੈਂ ਤੇ ਇਹੀ ਕਹਿਣਾ ਨਾ, ਮੂੰਹ ਦੇ ਹੀ ਮਿੱਠੇ, ਜਦੋਂ ਮੇਰੇ ਕੋਲ ਕਿਸੇ ਨੇ ਆਣ ਕੇ ਨਹੀਂ ਵੜਨਾ ਹੈਗਾ।
ਉਹ ਆ ਵੀ ਨੌ ਸੱਤ ਪੈਂਦੀਆਂ ਮੋਪੜ ਦੇ ਘਰੇ ਹੋ ਜਾਂਦੇ ਦਸ ਮਿੰਟ।
ਜਾਂ ਤੇ ਕੋਈ ਪਾਠ ਰਖਾਓ, ਪ੍ਰੋਗਰਾਮ ਹੋਵੇ, ਫੇਰ ਕਿਤੇ ਇਹਨਾਂ ਨੇ ਆਉਣਾ ਵਾ, ਜਾਂ ਕੋਈ ਵਿਆਹ ਸ਼ਾਦੀ ਹੋਵੇ ਤੇ ਤਾਂ ਆਉਣਾ। ਹੁਣ ਮੈਨੂੰ ਲੱਗਦਾ ਸਮਰੀਤ ਦੇ ਵਿਆਹ ਤੇ ਹੀ ਆਉਣਗੇ, ਉੱਦਾਂ ਨਹੀਂ ਆਉਂਦੇ।
ਤੇ ਉਦੋਂ ਉਦੋਂ ਕੀ ਕਰਨਾ ਹੋਣਾ, ਉਹ ਤੋਂ ਬਿਨਾਂ ਵਿਆਹ ਨਾ ਹੋਊ ਫਿਰ।
ਫਿਰ ਕਹਿਣਾ ਵਾ ਵੀ ਨਹੀਂ ਮਾਮੇ ਆਉਣ,
ਮਾਮੇ ਉਹ ਫਿਰ ਫਾਰਮੈਲਿਟੀ ਕਰਨੀ ਹੋਣਾ ਮਾਮਿਆਂ ਦੀ।
ਫਾਰਮੈਲਿਟੀ ਆ, ਹੋਰ ਕੀ ਹੈ ਫਿਰ। ਜਦੋਂ ਨਿਆਣੇ ਨੂੰ ਕੋਈ ਹੁਣ ਇੰਨਾ ਚਾਅ ਸੀਗਾ, ਉਹਨੂੰ ਚੁੱਪ ਕਰਕੇ ਬਹਿ ਗਈ ਕੁੜੀ।
ਤੇ ਚਾਅ ਹੁੰਦਾ ਹੀ ਆ ਨਿਆਣੇ ਨੂੰ, ਕੱਲ੍ਹ ਦੀ ਵਿਚਾਰੀ ਭੱਜੀ ਫਿਰਦੀ ਮਾਮੇ ਨੇ ਆਉਣਾ ਮਾਮੇ ਨੇ ਆਉਣਾ। ਇਹ ਤੋਂ ਮੈਂ ਝੂਠ ਬੋਲਿਆ, ਕਹਿੰਦੀ ਉਹਨੇ ਵੀ ਆਉਣਾ ਵਾ ਰਮ- ਅਹ ਵੀ ਰਮਨ ਨੇ ਤੇ ਉਹਦੇ ਮੁੰਡੇ ਨੇ, ਤੇ ਮੈਂ ਕਿਹਾ ਆਹੋ ਉਹਨੇ ਵੀ ਆਉਣਾ ਵਾ, ਇਹਨੂੰ ਤਾਂ ਪਤਾ ਹੀ ਨਹੀਂ ਹਲੇ।
ਉਹਨਾਂ ਨੂੰ ਕਿੱਥੇ ਲੈ ਕੇ ਆਉਣਾ ਸੀ, ਉਹਦਾ ਜਦੋਂ ਦਾ ਵਿਆਹ ਹੋਇਆ ਉਹ ਆਏ ਨਹੀਂ ਤੇ ਜ਼ਿਆਦਾ ਹੀ ਪਤਾ ਨਹੀਂ ਕਿੱਥੋਂ ਚਲਾਕੀਆਂ ਕਰੀ ਜਾਂਦੇ ਆ।
ਇਹਦੇ ਚਲਾਕੀਆਂ ਹੋਵੇ ਫਿਰ ਇਹ 'ਚ ਕਿਹੜੀ ਗੱਲ ਆ। ਇੰਨਾ ਖਰਚਾ ਵੀ ਕੀਤਾ, ਕਿੰਨਾ ਸਮਾਨ ਲਿਆ ਕੇ ਰੱਖਿਆ ਜੀ।
ਚੱਲ ਆਪ ਖਾਵਾਂਗੇ ਫਿਰ।
ਉਹ ਤਾਂ ਫਿਰ ਆਪ ਖਾਵਾਂਗੇ ਹੁਣ।
ਫਿਰ ਵੀ ਜਦੋਂ ਇਹਨਾਂ ਨੇ ਆਹੋ ਨਹੀਂ ਆਉਣਾ ਤੇ ਨਾ ਸਹੀ ਫਿਰ। ਮੈਂ ਵੀ ਹੁਣ ਨਾ ਸੋਚ ਹੀ ਲਿਆ ਵਾ, ਮੈਂ ਵੀ ਹੁਣ ਇਹਨਾਂ ਦੇ ਜ਼ਮੀਨ ਨਹੀਂ ਨਾ ਕਰਨੀ,
ਕੋਈ ਇਹੋ ਜਿਹਾ ਕੰਮ ਨਹੀਂ ਕਰਨਾ।
ਨਹੀਂ ਕਰਨੀ, ਕਿਉਂਕਿ ਜਿਹੜੀ ਹੁਣ ਮੇਰੇ ਨਾਲ ਜ਼ਮੀਨ ਆ ਨਾ, ਮੈਂ ਆਪਣੇ ਕੋਲ ਹੀ ਰੱਖਣੀ ਆ।
ਆਹ ਨਹੀਂ ਜ਼ਮੀਨ ਪੇਕਿਆਂ ਨੂੰ ਉਹਨਾਂ ਦੀ ਉਹਨਾਂ ਦੀ ਹੈ, ਤੂੰ ਜ਼ਮੀਨ ਕਰਨੀ ਸਾਡੇ ਕੋਲ ਆਪਣੇ ਜੋਗੀ ਬਥੇਰੀ।
ਮੈਂ ਤਾਂ ਇਹੀ ਸੋਚਿਆ ਸੀਗਾ ਨਾ ਕਿ ਉਹਨਾਂ ਦੀ ਆ, ਪਰ ਉਹ ਤਾਂ ਨਹੀਂ ਨਾ ਸੋਚਦੇ ਕਿ ਇਹ ਸਾਡੀ ਧੀ ਆ। ਜੇ ਜੇ ਮੇਰਾ ਮਾਂ ਪਿਓ ਜਿਉਂਦਾ ਹੁੰਦਾ ਤੇ ਨਾ ਹੁੰਦਾ ਮੇਰੇ ਕੋਲ।
ਉਹ ਚੱਲ ਨੌਂ ਨਾਲ ਮਾਸੀ ਕਦੀ ਅੱਡ ਹੁੰਦੇ, ਤੇਰੇ ਭਰਾ ਵਾ ਭਤੀਜੇ ਆ, ਇਹ 'ਚ ਕਿਹੜੀ ਗੱਲ ਵਾ, ਜ਼ਮੀਨ ਜਮੂਨ ਦਾ ਨਾਂ ਨਹੀਂ ਲਈਦਾ ਇਹ।
ਨਹੀਂ, ਭਾਬੀ ਨੇ ਬੜੀ ਆਸਾਨੀ ਨਾਲ ਕਹਿ ਦਿੱਤਾ ਕਿ ਤੇਰਾ ਹੁਣ ਵੀਰ ਏਦਾਂ ਕਹਿਣ ਦਿਆ ਵਾ। ਜੇ ਮੇਰੀ ਮਾਂ ਹੁੰਦੀ ਨਾ ਤੇ ਉਹਨੇ ਕਹਿਣਾ ਸੀਗਾ ਵੀ ਮੇਰੀ ਕੁੜੀ ਉਡੀਕਦੀ ਹੋਣੀ ਆ।
ਚੱਲ ਮੰਨਣਾ ਪਰ ਕੋਈ ਗੱਲ ਨਹੀਂ।
ਹੁਣ ਮੈਨੂੰ ਇਹੀ ਹੋਆ ਵੀ ਮੰਮੀ ਹੋਣਾਂ ਨੂੰ ਮੈਂ ਕੀ ਜਵਾਬ ਦੇਣਾ। ਸਾਰੇ ਮੈਨੂੰ ਕਹਿ ਦਿੰਦੇ ਰੋਂਦੀ ਰਹਿੰਦੀ, ਰੋਂਦੀ ਰਹਿੰਦੀ। ਮੈਂ ਕਰਾਂ ਕੀ, ਮੈਂ ਵਿੱਚੇ ਵਿੱਚ ਦੁੱਖ ਜਰੀ ਜਾਣ ਡਈ ਆ। ਵੀ ਚੰਗੀ ਭਲੀ ਮੈਂ ਆਪਣੇ ਘਰ ਹੈਗੀ ਸੀ, ਫੋਨ ਕਰਕੇ ਕਹਿ ਤਾ ਹੁਣ ਵੀ ਅਸੀਂ ਆਉਣਾ ਵਾ, ਫੇਰ ਸੁੱਤੀ ਕਲਾ ਜਗਾਤੀ ਇਹਨਾਂ ਨੇ।
ਨਾ ਵੀ ਫੋਨ ਆ ਵੀ ਫੋਨ ਹੀ ਨਾ ਕਰਦੇ ਫਿਰ, ਗੱਲ ਤੇ ਇਹ ਵੀ ਨਾ ਕਰਦੇ। ਤੇ ਆਹ ਜ਼ਮੀਨ ਜਮੂਨ ਵਾਲੇ ਚੱਕਰ 'ਚ ਨਾ ਕਰ, ਇਹੋ ਜਿਹੀ ਗੱਲ ਨਾ ਕੋਈ ਕਰੀ, ਜੇ ਉਹਨਾਂ ਦੀ ਹੈ ਤਾਂ ਉਹਨਾਂ ਦੀ ਹੈ।
ਨਹੀਂ, ਹੁਣ ਤੇ ਮੈਨੂੰ ਫਿਰ ਗੁੱਸਾ ਚੜਿਆ ਵਾ, ਮੈਂ ਨਹੀਂ ਇਹਨਾਂ ਦੇ ਨਾਲ ਲਗਾਉਣੀ ਵੀ ਜਦ ਇਹਨਾਂ ਨੂੰ ਚੇਤਾ ਹੀ ਨਹੀਂ ਆਉਂਦਾ ਹੈਗਾ, ਆਪਣੇ ਦੂਜੀਆਂ ਰਿਸ਼ਤੇਦਾਰੀਆਂ ਨਾਲ ਕਿੱਦਾਂ ਮਿਲ ਲੈਂਦੇ।
ਉਹ ਤਾਂ ਹੈਗਾ, ਉਹ ਸਹੁਰੇ ਆਪਣੇ ਤੁਰਿਆ ਰਹਿੰਦਾ।
ਉਦੋਂ ਟਾਈਮ ਵੀ ਨਿਕਲ ਜਾਂਦੇ, ਸਾਰਾ ਕੁਝ ਹੋ ਜਾਂਦਾ।
ਹਾਂ
ਜਾਂ ਤੇ ਨਾ ਕੋਈ ਮੈਂ ਮਾੜਾ ਚੰਗਾ ਬੋਲਦੀ ਹੋਵਾਂ ਤਾਂ ਵੀ ਮੈਨੂੰ ਆਖਣ।
ਕਿੰਨਾ ਚਾਅ ਸੀ ਤੇ ਦੱਸ ਤੇਰੇ ਮੂੰਹ ਦੇ ਵਿੱਚ ਹਾਸਾ ਵੇਖਿਆ ਪਹਿਲੀ ਵਾਰ ਵੀ ਚੱਲ ਆਉਣਾ ਵਾ ਤੇ ਖੁਸ਼ ਹੁੰਦਾ।
ਚੱਲ ਕੋਈ ਨਹੀਂ, ਤੁਸੀਂ ਜਾਓ ਜਾਓ ਪ੍ਰੋਗਰਾਮ ਵੇਖ ਕੇ ਆਓ ਹੁਣ।
ਮੈਂ ਤੇ
ਨਹੀਂ ਤਾਂ ਸਮਰੀਤ ਨੂੰ ਤਿਆਰ ਕਰਦਾ, ਨਾਲ ਲੈ ਜਾਓ।
ਕਰਦੇ ਉਹਨੂੰ ਆਹ ਲੈ ਜਾਣਾ ਨਾਲ, ਆਹ ਨਾਲ ਲੈ ਜਾਣਾ ਉੱਥੇ।
ਆਹੋ, ਉਹ ਵੀ ਖੁਸ਼ ਹੋ ਜੂਗੀ।
ਆਹ।
ਚੰਗੇ ਹੀ ਉਹ ਭਰਾ ਭਰਜਾਈ ਇਹ ਦੱਸ ਵੀ ਚੌਰਿਆ ਤੂੰ ਫੋਨ ਹੀ ਨਾ ਕਰ। ਕਮਾਲ ਕਰਦਾ ਜੀ, ਉਹਦਾ ਫੇਰ ਉਹ ਹਾਲ ਹੋ ਗਿਆ। ਮਹਾਂ ਦੇ ਚਿਹਰੇ ਤੇ ਖੁਸ਼ੀ ਆਈ।
ਤੂੰ ਕਿੱਥੇ ਚੱਲਿਆ ਤਿਆਰ ਹੋ ਕੇ? ਪੱਗ ਪੁੱਗ ਬੱਧੀ ਆ।
ਮੈਂ ਪਿੰਡ ਭੋਗ ਤੇ ਚੱਲਿਆ ਸੀ।
ਤੇ ਪ੍ਰਾਹੁਣੇ ਆਉਣ ਵਾਲੇ ਆ ਤੇ ਟਾਈਮ ਉਹਨਾਂ ਦਾ ਹੋਇਆ ਆ ਆਉਣ ਦਾ, ਤੂੰ ਆਂਦਾ ਸੀ।
ਟਾਈਮ ਕਾਹਦਾ, ਫੋਨ ਆ ਗਿਆ, ਨਹੀਂ ਆਉਣਾ ਪ੍ਰਾਹੁਣਾ।
ਮੈਨੂੰ ਤੇ ਅੱਗੇ ਜੋਦੇ ਪਤਾ ਸੀ।
ਆਹ ਉਹਦੀ ਭਾਬੀ ਨੇ ਫੋਨ ਕਰਤਾ ਜੀ, ਉਹ ਵੀ ਘਰ ਇਹ ਮਿਸਤਰੀ ਲੱਗੇ ਜੀ।
ਤੇ ਮੈਂ ਤੈਨੂੰ ਕੱਲ ਹੀ ਆਖਿਆ ਹੈਗਾ ਵੀ ਉਹਨਾਂ ਕੋਈ ਨਾ ਕੋਈ ਭੱਜ ਮਾਰ ਹੀ ਦੇਣੀ।
ਤੇ ਅੱਜ ਤਾਂ ਮੈਂ ਫੋਨ ਕੋ ਕੀਤਾ ਉਹਨੂੰ, ਗੱਲ ਤੇ ਗਲਤੀ ਤੇ ਉਹਨਾਂ ਦੀ ਖਰਾਬ ਵਾਲੀ ਗੱਲ ਆ।
ਐਵੇਂ ਖਰਾਬ ਕਰਨ ਵਾਸਤੇ ਕੋ। ਆਹ ਸੌਦਾ ਪੱਤਾ ਸਾਰਾ ਲਿਆਂਦਾ ਚੇਚਾ, ਅਸੀਂ ਸਭ ਕੁਛ ਕੀਤਾ ਵੀ ਚੱਲ ਪ੍ਰਾਹੁਣੇ ਨੇ ਇੰਨੀ ਚਿਰੀ ਆਉਣਾ ਹੈ।
ਬਟ ਚਿਰੀ ਏਰੀ ਆਉਣਾ। ਉਹ ਸਮਰੀਤ ਵਿਚਾਰੀ ਕੱਲ ਦੀ ਭੱਜੀ ਫਿਰਨ ਡਈ, ਏਡੀ ਏਡੀ ਭੁੱਜਣ ਲੱਗਣ ਡਈ, ਮਾਮੀ ਨੇ ਆਉਣਾ।
ਆਹੋ, ਮੇਰੀ ਮਾਮੀ ਨੇ ਆਉਣਾ, ਮਾਮੀ ਨੇ ਆਉਣਾ, ਮਾਮੀ ਨੇ ਆਉਣਾ।
ਹੁਣ ਤਾਂ ਮੈਂ ਉਹਨੂੰ ਵੀ ਤਿਆਰ ਕੀਤਾ ਵੀ ਕਿਹਾ ਗੋਪੀ ਨੂੰ ਸਮਰੀਤ ਨੂੰ ਤਿਆਰ ਕਰ ਦੇ, ਮੈਂ ਭੋਗ ਤੇ ਲੈ ਜਾਣਾ ਨਾਲ।
ਆਹ ਮਗਰੋਂ ਫੇਰ ਨਿਆਣੀ ਕਰੂਗੀ, ਉਹਨੇ ਪੁੱਛੀ ਜਾਣਾ। ਤੇ ਫੋਨ ਉਹਨੇ ਕਿਹਨੂੰ ਕਰਤਾ, ਗੋਪੀ ਨੂੰ ਕਿ ਤੈਨੂੰ?
ਉਹਦਾ ਹੈਗਾ ਗੋਪੀ ਨੂੰ ਨਹੀਂ ਕੀਤਾ, ਗੋਪੀ ਨੂੰ ਸਮਰੀਤ ਕਿਤੇ ਕਹਿੰਦੀ ਸੀ ਵੀ ਮਾਮੀ ਨੂੰ ਮਾਮੇ ਨੂੰ ਫੋਨ ਕਰ, ਮਾਮੇ ਤੋਂ ਮਾਮੇ ਨੇ ਕਿਤੇ ਚੁੱਕਿਆ ਨਹੀਂ ਤੇ ਫਿਰ ਇਹਨੇ ਆਪੇ ਲਾਇਆ ਭਰਜਾਈ ਨੂੰ।
ਹਾਂ,
ਤੇ ਉਹਨੇ ਕਹਿੰਦੀ ਨਹੀਂ ਇਹ ਅੱਜ ਮਿਸਤਰੀ ਆ ਗਏ ਆ, ਹੁਣ ਕਿੱਥੋਂ ਆਇਆ ਜਾਣਾ ਵਾ। ਉਹ ਤੇ ਫੇਰ ਅਪਸੈਟ ਹੋ ਗਈ।
ਏਦਾਂ ਦੀਆਂ ਹੀ ਆ।
ਆਹ ਉਹ ਤੇ ਹੋਰ ਡਈ ਕਹਿਣ, ਕਹਿੰਦੀ ਇਹ ਜੇ ਪੈਲੀ ਤੇ ਮੇਰੇ ਨਾਂ ਹੀ ਆ, ਮੈਂ ਇਹ ਲੈ ਆਉਣਾ ਆਪਣਾ।
ਉਹ ਨਹੀਂ, ਏਦਾਂ ਦੇ ਹੀ ਆ ਇਸ ਤਰ੍ਹਾਂ ਫੋਨ। ਹਾਂ,
ਮੈਂ ਕਿਹਾ ਤੂੰ ਇਹੋ ਜਿਹਾ ਕੰਮ ਨਾ ਕਰ, ਪੈਲੀ ਉਹਨਾਂ ਦੀ ਤੇ ਉਹਨਾਂ ਦੀ ਸਾਡੀ।
ਇਹ ਗੱਲ ਨਹੀਂ ਆਪਾਂ ਜੋਧਿਆ ਨਾ ਆਖਣੀ ਆ ਤੇ ਨਾ ਸਾਨੂੰ ਆਖਣ ਦੀ ਲੋੜ ਹੀ ਆ।
ਆਹ ਮੈਂ ਕਿਹਾ ਸਾਡੇ ਜੋਗੀ ਸਾਡੇ ਕੋਲ ਹੈਗੀ, ਆਪਾਂ ਕਿਸੇ ਦੀ ਪੈਲੀ ਦੇ ਕੋਲ ਅੱਖ ਰੱਖਣੀ ਆ।
ਆਹੋ, ਬਥੇਰਾ ਕੁਛ ਵਾ ਸਾਡੇ ਕੋਲ।
ਪਰ ਉਹ ਮੰਨਦੀ, ਉਹ ਕਹਿੰਦੀ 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 ਮੈਂ ਦੇਖ ਮੈਂ ਵੀ ਜਿੱਦਾਂ ਦੇ ਉਹ ਹੋਏ ਮੈਂ ਵੀ ਉੱਦਾਂ ਦੀ ਹੋ ਕੇ ਵਿਖਾਉਣਾ ਉਹਨਾਂ ਨੂੰ।
ਉਹ ਇਹਦੀ ਮਰਜ਼ੀ, ਸਾਨੂੰ ਇਸ ਗੱਲ ਦੇ ਵਿੱਚ ਕੀ, ਆਪਾਂ ਨਹੀਂ ਇਸ ਗੱਲ 'ਚ ਕੋਈ ਗੱਲ ਹੈਗੀ ਆ।
ਨਹੀਂ ਨਹੀਂ ਆਪਾਂ ਬਿਲਕੁਲ ਨਹੀਂ, ਸਾਨੂੰ ਤਾਂ ਹੈ ਹੀ ਨਹੀਂ ਕੋਈ।
ਤੂੰ ਬਿਲਕੁਲ ਨਹੀਂ ਕੋਈ ਗੱਲ ਕਰਨੀ, ਆਪਾਂ ਮੂੰਹ ਗਾੜੀ ਨਹੀਂ ਆਉਣਾ।
ਨਹੀਂ ਨਹੀਂ ਨਹੀਂ, ਮੁੜ ਕੇ ਸਾਡੀ ਗੱਲ ਕੋਈ ਚੜ ਜਾਣੀ ਹੈ, ਪਹਾੜੀ ਚੜ ਜਾਣੀ ਜੇ ਅਸੀਂ ਕੋਈ ਗੱਲ ਕੀਤੀ।
ਉਹ ਨਹੀਂ ਵੀ ਆਪਾਂ ਨਿੱਕੀ ਜਿਹੀ ਵੀ ਕਰਤੀ ਨਾ ਤੇ ਇਹਦੀ ਫੇਰ ਸਹਿਮਤੀ ਹੋ ਗਈ ਨਾ ਅੱਗੋਂ ਘਰ ਵਾਲੀ ਤੇਰੀ ਦੀ, ਤੇ ਫੇਰ ਮੁੜ ਕੇ ਸਾਡੀ ਗੱਲ ਹੀ ਟਲ ਤੇ ਚੜਨੀ।
ਆਹ ਆਹ ਚੜ੍ਹਨੀ ਚੜ੍ਹਨੀ ਹੈਗੀ।
ਤੇ ਨਾ ਮੈਂ ਕੋਈ ਗੱਲ ਮੂੰਹੋਂ ਕੱਢਣੀ ਤੇ ਨਾ ਪੁੱਤ ਤੂੰ ਹੀ ਕੱਢੀ।
ਨਹੀਂ ਨਹੀਂ, ਲੋੜ ਹੀ ਨਹੀਂ ਸਾਨੂੰ।
ਆਹੋ, ਤੇ ਕੁੜੀ ਨੂੰ ਲੈ ਜਾ ਤੇ ਚੱਲ ਕੁੜੀ ਫਿਰ ਤੁਰ ਆਵੇ।
ਆਹ ਆਹ।
ਕੱਲ ਦੇ ਆਖੜੇ ਪ੍ਰਾਹੁਣੇ ਆਉਣੇ, ਪ੍ਰਾਹੁਣੇ ਆਉਣੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਗੋਪੀ ਦਾ ਫੋਨ ਆ ਗਿਆ। ਹੈਲੋ।
ਹੈਲੋ, ਹਾਂਜੀ, ਕੀ ਕਰਨ ਦੇ ਭਾਬੀ ਜੀ?
ਹਾਂਜੀ, ਕੁਛ ਨੀ, ਮੈਂ ਤੇ ਬਹੁਤ ਲੰਮੀ ਪਈ ਹਾਂ, ਲੰਮੀ ਪਈ ਤੇ ਅੱਖ ਜੀ ਲੱਗ ਗਈ ਤੇ ਮੈਨੂੰ ਸਮਝ ਨੀ ਲੱਗਣ ਡਈ ਕਿ ਮੇਰਾ ਫੋਨ ਕਿੱਥੇ ਵੱਜਣ ਡਿਆ ਵਾ। ਹੋਰ ਤੁਸੀਂ ਕੀ ਕਰਨ ਡਏ ਜੇ?
ਅੱਛਾ। ਕੁਛ ਨੀ ਕਰਨਾ ਕੀ ਆ, ਪਰੇਸ਼ਾਨੀ ਬਸ ਜਿਹੜੀ ਤੁਸੀਂ ਦਿੱਤੀ ਆ ਉਹਨੂੰ ਨਜਿੱਠਣ ਡਈ ਆ।
ਬਾਊ ਪਰੇਸ਼ਾਨੀ ਕਾਹਦੀ ਦਿੱਤੀ ਆਪਾਂ ਪੁੱਤ?
ਹੁਣ ਤੁਹਾਡੇ ਕੋਲ ਆਰਾਮ ਕਰਨ ਨੂੰ ਟਾਈਮ ਹੈਗਾ ਨਾ, ਤੇ ਇਹ ਨੀ ਹੈਗਾ ਕਿ ਮੇਰੇ ਕੋਲ ਆਉਣ ਨੂੰ ਟਾਈਮ ਨਹੀਂ ਹੈਗਾ।
ਹਾਏ ਗੁਰਪ੍ਰੀਤ, ਜੇ ਤੂੰ ਇੱਥੇ ਹੁੰਦੀ ਨਾ ਕਿਤੇ ਵੀਡੀਓ ਕਾਲ ਭਾਵੇਂ ਤੂੰ ਕਰ ਲੈਨੀ ਓ। ਤੇ ਉਹ ਤੇਰਾ ਵੀਰ ਤਿਆਰ ਹੋਇਆ ਵਾ ਤੇ ਮੈਂ ਹੀ ਬਸ ਤਿਆਰ ਹੋਣ ਲੱਗੀ ਤੇ ਮਿਸਤਰੀਆਂ ਦਾ ਫੋਨ ਆ ਗਿਆ। ਤੈਨੂੰ ਮੈਂ ਦੱਸਿਆ ਤੇ ਹੈਗਾ ਵਾ ਅੱਗੇ ਵੀ, ਅਸੀਂ ਜਾਣ ਬੁੱਝ ਕੇ ਥੋੜੀ।
ਨਹੀਂ ਭਾਬੀ ਜੀ, ਕਿੰਨਾ ਕੁ ਚਿਰ ਕਿੰਨਾ ਕੁ ਚਿਰ ਝੂਠ ਬੋਲੀ ਜਾਓਗੇ ਤੁਸੀਂ?
ਹਾਏ ਮੈਂ ਤੇ ਬੜਾ ਲੜੀ ਆ ਵੀ ਤੇਰੇ ਮਿਸਤਰੀ ਜਿਹੜੇ ਆਉਣ ਲੱਗੇ ਮੈਨੂੰ ਨੀ ਚੰਗੇ ਲੱਗਦੇ, ਰਹਿਣ ਦੇ, ਮੈਂ ਜਾਣਾ ਜਾਣਾ ਵਾ। ਹੁਣ ਮਿਸਤਰੀ ਆਂਦੇ ਸਾਡਾ ਅੱਜ ਹੀ ਟਾਈਮ। ਮੈਂ ਬਹੁਤ ਸਾਰੀ ਗੱਲਬਾਤ ਤੇਰੇ ਨਾਲ ਕੀਤੀ ਆ ਅੱਗੇ। ਤੇ ਮੈਂ ਇੱਥੇ ਲੰਮੀ ਪੈ ਗਈ ਜਰਾ ਕਿ ਮਿਸਤਰੀ ਡਏ ਸੀਗੇ ਕੰਮ ਕਰਨ ਆਪਣਾ ਤੇ ਆਂਦੇ ਸੌਦਾ ਲਿਆ ਦੋ, ਤੇ ਉਹ ਸਮਾਨ ਲੈਣ ਚਲ ਗਿਆ ਤੇਰਾ ਵੀਰ ਫੇਰ ਦੋਹਰੇ।
ਨਹੀਂ ਨਹੀਂ, ਜਦੋਂ ਮੇਰੇ ਕੋਲ ਹੀ ਆਉਣਾ ਹੁੰਦਾ ਉਦੋਂ ਹੀ ਕੰਮ ਪੈਂਦਾ ਵਾ ਨਾ, ਹੋਰ ਜਦੋਂ ਰਿਸ਼ਤੇਦਾਰੀਆਂ ਤੇ ਜਾਣਾ ਹੁੰਦਾ ਉਦੋਂ ਕੰਮ ਨਹੀਂ ਪੈਂਦੇ ਤੁਹਾਨੂੰ।
ਮੈਂ ਵੀ ਗੁਰਪ੍ਰੀਤ ਇਸੇ ਗੱਲੋਂ ਹੀ ਲੜੀ ਆ, ਮੈਂ ਕਿਹਾ ਉਦਣ ਦੇ ਨਹੀਂ ਸੀ ਆਉਣ ਡਏ ਤੇ ਹੁਣ ਤੂੰ ਉਹਨਾਂ ਨੂੰ ਜਵਾਬ ਦੇ ਦੇ, ਤੇ ਉਹ ਵੀ ਗਾੜੀ ਉਤਰੇ ਆਂਦੇ ਵੀ ਸਾਡਾ ਅੱਜ ਹੀ ਟਾਈਮ ਆ।
ਠੀਕ, ਅੱਜ ਹੀ ਟਾਈਮ ਆ ਨਾ ਬਸ।
ਤੇ ਤੁਸੀਂ ਆ ਜਾਓ। ਹਾਂ ਬਾਊ, ਤੁਸੀਂ ਆ ਜਾਓ, ਫੇਰ ਕੀ ਆ।
ਤੇ ਨਹੀਂ, ਮੈਂ ਤੇ ਫਿਰ ਆਉਂਦੀ ਰਹਿੰਦੀ, ਮੈਂ ਕਿਹੜਾ ਘਰੋਂ ਵਿਹਲੀ ਆ, ਮੈਨੂੰ ਘਰ ਕੋਈ ਕੰਮ ਨਹੀਂ ਹੈਗੇ ਫਿਰ ਜੇ ਤੁਹਾਨੂੰ ਕੰਮ ਵਾ ਤੇ।
ਹੁਣ ਤੈਨੂੰ ਵੀ ਪਤਾ ਭਤੀਆ ਤੇਰਾ ਬਾਹਰ ਵਾ, ਹੁਣ ਜਿੱਥੇ ਜਾਣਾ ਤੇਰੇ ਭਰਾ ਨੇ ਹੀ ਜਾਣਾ ਵਾ। ਸਾਡੀ ਤੇ ਚੱਲ ਕੋਈ ਗੱਲ ਨਹੀਂ, ਅਸੀਂ ਤੇ ਏਦਾਂ ਹੀ ਆ, ਉੱਥੇ ਬਹੋ ਤੇ ਉੱਥੇ ਬਹੋ। ਤੇ ਬੱਸਾਂ ਤੇ ਤੈਨੂੰ ਪਤਾ ਸਾਰੀ ਦਿਹਾੜੀ ਲੰਘ ਜਾਂਦੀ ਆ, ਤੇ ਮੋਟਰਸਾਈਕਲ ਤੇ ਝੱਟ ਜਾਣ ਆਉਣ ਹੁੰਦਾ ਵਾ।
ਨਹੀਂ ਭਾਬੀ ਜੀ, ਜੇ ਕਿਤੇ ਜਾਣਾ ਹੋਵੇ ਨਾ ਉਦੋਂ ਤੇ ਭਾਵੇਂ ਦਿੱਲੀ ਵੀ ਦੂਰ ਨਹੀਂ ਹੁੰਦੀ ਹਨਾ, ਇਹ ਤੇ ਹੈ ਹੀ ਇੱਥੋਂ ਅੱਧੇ ਘੰਟੇ ਦਾ ਰਸਤਾ ਤੁਹਾਡਾ।
ਚੱਲ ਮੈਂ ਮਾਫੀ ਮੰਗ ਲੈਨੀ ਆ, ਗਲਤੀ ਹੋ ਗਈ ਸਾਡੇ ਕੋਲ, ਮਿਸਤਰੀ ਆ ਗਏ, ਨਹੀਂ ਆਇਆ ਗਿਆ। ਮੈਂ ਤੇਰੇ ਭਰਾ ਨੂੰ ਪਹਿਲਾਂ ਹੀ ਕਿਹਾ ਸੀ ਵੀ ਜੇ ਜਾਣਾ ਵਾ ਤੇ ਮੈਨੂੰ ਹਾਂ ਕਰੀ, ਤੇ ਨਹੀਂ ਤੇ ਫੋਨ ਨਹੀਂ ਕਰਨਾ। ਇਹਦੀ ਵੀ ਗਲਤੀ ਹੈਗੀ ਹੈ, ਤੈਨੂੰ ਫੋਨ ਨਾ ਕਰਦਾ।
ਨਹੀਂ, ਸਾਡੇ ਸਾਰੇ ਇੱਥੇ ਰੌਲਾ ਪਾਇਆ ਤੁਸੀਂ ਕਿ ਹਾਂ ਅਸੀਂ ਆਉਣਾ ਵਾ, ਜਾਂ ਤਾਂ ਫੋਨ ਨਾ ਕਰਦੇ, ਇਹ ਵੀ ਗੱਲ ਹੈਗੀ ਵੀ ਨਾ ਕਰਦੇ ਫੋਨ। ਹੁਣ ਮੇਰੀ ਦਰਾਣੀ ਵੀ ਨੂੰ ਵੀ ਪਤਾ ਹੈਗਾ ਵਾ, ਉਹ ਵੀ ਮੈਨੂੰ ਪੁੱਛਣ ਡਈ ਸੀਗੀ ਦੀਦੀ ਕਦੋਂ ਆਉਣਾ ਵਾ, ਮੈਂ ਤੁਹਾਡੇ ਨਾਲ ਕੰਮ ਕਾਰ ਕਰਾਉਣੀ ਆ।
ਆਹੋ, ਫੋਨ ਹੀ ਨਾ।
ਸੱਸ ਮੇਰੀ ਪੁੱਛਣ ਡਈ ਆ ਤੇ ਮੈਂ ਕਿਸੇ ਨੂੰ ਕੀ ਜਵਾਬ ਦੇਵਾਂ? ਕੁੜੀ ਮੇਰੀ ਜੋ ਵਾਰ-ਵਾਰ ਪੁੱਛਣ ਡਈ ਸੀ ਵੀ ਮਾਮੂ ਨੇ ਕਦੋਂ ਆਉਣਾ, ਤੇ ਫਿਰ ਹਾਰ ਕੇ ਮੈਂ ਤੁਹਾਨੂੰ ਫੋਨ ਲਾਇਆ। ਤੁਸੀਂ ਤੇ ਵੱਖਰਾ ਹੀ ਪਿੱਛੋਂ ਪੁੱਛੋ ਡਿੱਕਾ ਜਿਹਾ ਮੈਨੂੰ ਪਾ ਦਿੱਤਾ ਹੈਗਾ ਵਾ। ਉਦਾਂ ਤਾਂ ਮੈਂ ਚੱਲ ਬਹਿ ਹੀ ਗਈ ਸੀਗੀ ਵੀ ਨਹੀਂ ਆਇਆ ਕਰਨਾ ਇਹਨਾਂ ਨੇ।
ਹਾਏ ਹਾਏ, ਆਉਣਾ ਕਿਉਂ ਨੀ ਗਾ, ਆਉ- ਆ- ਆਉਂਦੇ ਹੀ ਆ ਜਦੋਂ ਰੁੱਖ ਬਣਦਾ ਆ ਹੀ ਜਾਂਦੇ ਆ।
ਕਦੋਂ ਆਉਂਦੇ ਤੁਸੀਂ? ਦੋ ਸਾਲ ਹੋ ਗਏ ਤੁਹਾਨੂੰ ਆਇਆਂ ਨੂੰ। ਤੁਹਾਨੂੰ ਨੀ ਚੇਤਾ, ਤੁਸੀਂ ਆਪਦੀਆਂ ਰਿਸ਼ਤੇਦਾਰੀਆਂ ਤੇ ਜਾਂਦੇ ਹੋ ਨਾ ਤਾਂ ਉਹ ਤੁਹਾਨੂੰ ਚੇਤਾ ਵਾ ਬਸ, ਮੇਰੇ ਕੋਲ ਆਇਆਂ ਦਾ ਕਿਸੇ ਨੂੰ ਨੀ ਚੇਤਾ ਹੈਗਾ।
ਕਿੱਥੇ ਜਾਇਆ ਜਾਂਦਾ ਬਾਊ, ਸਾਡੇ ਕੋਲ ਵੀ ਕਿੱਥੇ ਜਾਇਆ ਜਾਂਦਾ ਵਾ। ਤੇਰੇ ਨਾਲੋਂ ਸਾਨੂੰ ਹੋਰ ਜ਼ਿਆਦੇ ਚੰਗੇ ਆ ਕੋਈ? ਤੂੰ ਸਭ ਤੋਂ ਪਹਿਲਾਂ ਵਾ ਤੇ ਹੋਰ ਰਿਸ਼ਤੇਦਾਰ ਸਾਰੇ ਬਾਅਦ ਚ ਵਾ।
ਤੁਸੀਂ ਇਹ ਦੇਖੋ, ਰਮਨ ਦੇ ਪੇਕੇ ਨਾ ਆਉਂਦੇ ਹੋਣਗੇ? ਉਹ ਵੀ ਤਾਂ ਆਉਂਦੇ ਹੀ ਆ ਨਾ, ਉਹਨਾਂ ਵੱਲ ਵੇਖ ਕੇ ਤੁਸੀਂ ਸੋਚ ਲਿਆ ਕਰੋ ਕਿ ਅਸੀਂ ਵੀ ਆਪਣੀ ਨਨਾਣ ਕੋਲ ਜਾਣਾ ਵਾ।
ਮੈਨੂੰ ਹੋਰ ਕੁਛ ਨਹੀਂ ਪਤਾ ਹੈਗਾ। ਜੇ ਮੈਂ ਇਹੀ ਸੋਚਣ ਡਈ ਸੀਗੀ ਅੱਗੇ ਵੀ ਕਿ ਮੇਰਾ ਜੇ ਮਾਂ ਪਿਓ ਹੁੰਦਾ ਨਾ ਤੇ ਮੇਰੇ ਤੋਂ ਆਣ ਕੇ ਵੜਦਾ। ਉਹਨਾਂ ਨੂੰ ਹੁੰਦਾ, ਫਿਕਰ ਹੁੰਦਾ ਵੀ ਸਾਡੀ ਧੀ ਨੇ ਉੱਥੇ ਗੱਲ ਕੀਤੀ ਹੋਣੀ ਆ ਤੇ ਅਸੀਂ ਜਾਈਏ, ਸਾਡੀ ਧੀ ਜਿਹੜੀ ਆ ਗੱਲ ਤੋਂ ਝੂਠੀ ਨਾ ਪੈ ਜਾਵੇ ਕਿਤੇ। ਪਰ ਤੁਸੀਂ ਤਾਂ ਮੈਨੂੰ ਗੱਲਾਂ ਜੋਗੀ ਛੱਡ ਦਿੱਤਾ। ਤੇ ਹੁਣ ਮੈਂ ਫੋਨ ਇਸ ਵਾਸਤੇ ਕੀਤਾ ਵਾ ਵੀ ਮੇਰੀ ਜਿਹੜੀ ਪੈਲੀ ਆ ਨਾ, ਉਹ ਰਹਿਣ ਦਿਓ। ਜੇ ਤੁਸੀਂ ਉਹ ਲੈਣੀ ਆ ਤੇ ਤੁਸੀਂ ਲੈ ਲਓ, ਮੈਨੂੰ ਪੈਸੇ ਦੇ ਦਿਓ, ਤੇ ਜੇ ਨਹੀਂ ਲੈ ਸਕਦੇ ਹੈਗੇ ਨਾ ਤੇ ਮੈਂ ਬਾਹਰ ਕਿਤੇ ਦੇ ਜਾਣੀ ਆ, ਮੈਂ ਆਪਣੀ ਜ਼ਮੀਨ ਲੈ ਕੇ ਜਾਣੀ ਆ। ਵੀ ਤੁਸੀਂ ਤਾਂ ਮੇਰੇ ਨਾਲ ਵਰਤਣਾ ਹੀ ਨਹੀਂ ਹੋਇਆ। ਇਹਦਾ ਕੀ ਇਹਦਾ ਜੀ ਕੀ ਪਤਾ ਵੀ ਤੁਸੀਂ ਸਮਰੀਤ ਦੇ ਵਿਆਹ ਤੇ ਆਉਣਾ ਕਿ ਨਹੀਂ ਆਉਣਾ ਹੈਗਾ।
ਹਾਏ ਨੀ ਭੈਣੇ ਵਾਗਰੂ ਆਹ, ਕਿਉਂ ਨਹੀਂ ਆਉਣਾ ਸਮਰੀਤ ਦੇ ਵਿਆਹ ਤੇ? ਸਮਰੀਤ ਹੋ ਗਈ ਵਿਆਹੁਣ ਜੋਗੀ? ਨਾਲੇ ਤੂੰ ਪੈਲੀ ਦੀ ਬਹੁ ਗੱਲ ਕਰਦੀ ਆ, ਪੈਲੀ ਵਿੱਚ ਹੁਣ ਕਣਕ ਬੀਜ ਦਿੱਤੀ ਆ, ਨਾਲੇ ਆਹ ਗੱਲ ਤੂੰ ਕਿੱਥੋਂ ਕੱਢੀ ਆਪਣਾ ਹਿੱਸੇ ਲੈਣ ਦੀ?
ਨਹੀਂ, ਹੁਣ ਨੀ ਤੁਸੀਂ ਨਹੀਂ, ਕਣਕ ਬੀਜ ਦਿੱਤੀ ਤਾਂ ਕੋਈ ਤਾਂ ਕੀ ਹੋਇਆ? ਮੈਂ ਪੈ ਵੀ ਤੁਹਾਡੇ ਕੋਲ ਪੈਸੇ ਹੈਗੇ ਤੇ ਤੁਸੀਂ ਮੈਨੂੰ ਦੇ ਦਿਓ, ਰਜਿਸਟਰੀ ਕਰਵਾ ਲਓ ਮੇਰੇ ਤੋਂ, ਫਿਰ ਮੈਂ ਆਪਣੀ ਪੈਲੀ ਲੈਣੀ ਜੀ। ਬਸ ਮੈਨੂੰ ਹੋਰ ਕੁਛ ਨਹੀਂ ਪਤਾ, ਦੇ ਦਿਓ ਵੀਰ ਨੂੰ ਸੁਨੇਹਾ।